ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਬਹੁਤ ਹੀ ਜ਼ਿਆਦਾ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜਾ ਚੈਪਟਰ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ ਜੀ ਭਾਈ ਵੀਰ ਸਿੰਘ। ਸਿੱਖ ਗੁਰੂਆਂ ਬਾਰੇ ਆਪਾਂ ਸਾਰਾ ਜਿਹੜਾ ਟੌਪਿਕ ਹੈ ਕਵਰ ਕਰ ਚੁੱਕੇ ਹਾਂ, ਸਾਰੇ ਇੱਕ ਇੱਕ ਕਰਕੇ ਜਿਹੜੀਆਂ ਕਲਾਸਿਸ ਲੱਗ ਚੁੱਕੀਆਂ ਨੇ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਜ਼ਰੂਰ ਤੋਂ ਜਾ ਕੇ ਉਹਨਾਂ ਨੂੰ ਅਟੈਂਡ ਕਰੋ। ਅੱਜ ਆਪਾਂ ਆਧੁਨਿਕ ਪੰਜਾਬੀ ਕਵਿਤਾ ਸਟਾਰਟ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਚੈਪਟਰ ਕਰਾਂਗੇ ਭਾਈ ਵੀਰ ਸਿੰਘ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਪੜ੍ਹਦੇ ਹਾਂ ਜੀ ਭਾਈ ਵੀਰ ਸਿੰਘ ਜੀ ਬਾਰੇ, ਜਨਮ ਅਤੇ ਬਚਪਨ ਕਿਵੇਂ ਬੀਤਿਆ ਉਹਨਾਂ ਦਾ। ਭਾਈ ਵੀਰ ਸਿੰਘ ਦਾ ਜਿਹੜਾ ਜਨਮ ਹੈ ਉਹ ਅੰਮ੍ਰਿਤਸਰ ਵਿਖੇ ਹੋਇਆ। ਕਿੱਥੇ ਹੋਇਆ ਜੀ? ਅੰਮ੍ਰਿਤਸਰ ਵਿਖੇ ਪੰਜ ਦਸੰਬਰ ਅਠਾਰਾਂ ਸੌ ਬਹੱਤਰ ਈਸਵੀ ਨੂੰ ਡਾਕਟਰ ਚਰਨ ਸਿੰਘ ਦੇ ਘਰ, ਤੇ ਮਾਤਾ ਦਾ ਨਾਮ ਹੈਗਾ ਸੀ ਜੀ ਉੱਤਮ ਕੌਰ। ਇਹ ਬੇਸਿਕ ਇਨਫੋਰਮੇਸ਼ਨ ਹੈ, ਇਹਨੂੰ ਤੁਸੀਂ ਕਾਪੀ ਤੇ ਨੋਟ ਕਰ ਲਿਓ। ਆਪ ਜੀ ਦਾ ਬਚਪਨ ਧਾਰਮਿਕ ਅਤੇ ਸਾਹਿਤਿਕ ਵਾਤਾਵਰਣ ਵਿੱਚ ਗੁਜ਼ਰਿਆ। ਆਪ ਨੇ ਸੰਸਕ੍ਰਿਤ ਅਤੇ ਬ੍ਰਜ ਭਾਸ਼ਾ ਦੀ ਸਿੱਖਿਆ ਜਿਹੜੀ ਹੈ ਆਪਣੇ ਨਾਨਾ ਗਿਆਨੀ ਹਜ਼ਾਰਾ ਸਿੰਘ ਜੀ ਤੋਂ ਪ੍ਰਾਪਤ ਕੀਤੀ। ਇਹ ਲਾਈਨ ਇੰਪੋਰਟੈਂਟ ਹੈ, ਇਹਨੂੰ ਸਟਾਰ ਮਾਰਕ ਕਰਕੇ ਕਾਪੀ ਤੇ ਨੋਟ ਕਰ ਲਓ ਜੀ। ਜਿਹੜੀ ਸੰਸਕ੍ਰਿਤ ਤੇ ਬ੍ਰਜ ਭਾਸ਼ਾ ਕਿੱਥੋਂ ਸਿੱਖੀ ਸੀ ਭਾਈ ਵੀਰ ਸਿੰਘ ਜੀ ਨੇ? ਆਪਣੇ ਨਾਨਾ ਜੀ ਗਿਆਨੀ ਹਜ਼ਾਰਾ ਸਿੰਘ ਤੋਂ। ਫਾਰਸੀ ਅਤੇ ਉਰਦੂ ਭਾਸ਼ਾ ਉਹਨਾਂ ਨੇ ਇੱਕ ਮੁਸਲਮਾਨ ਮੌਲਵੀ ਪਾਸੋਂ ਸਿੱਖੀ ਅਤੇ ਸਿੱਖ ਧਰਮ ਦੇ ਗ੍ਰੰਥਾਂ ਦਾ ਅਧਿਐਨ ਸੇਵਾ ਪੰਥੀ ਸੰਤ ਭਗਵਾਨ ਸਿੰਘ ਦੀ ਨਿਗਰਾਨੀ ਦੇ ਵਿੱਚ ਕੀਤਾ ਸੀ ਉਹਨਾਂ ਨੇ। ਤੇ ਅਠਾਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਆਪਨੇ ਦਸਵੀਂ ਜਮਾਤ ਦੀ ਪ੍ਰੀਖਿਆ ਜ਼ਿਲ੍ਹੇ ਭਰ ਵਿੱਚੋਂ ਪਹਿਲੇ ਨੰਬਰ ਤੇ ਰਹਿ ਕੇ ਪਾਸ ਕੀਤੀ ਅਤੇ ਜ਼ਿਲ੍ਹਾ ਗੋਲਡ ਮੈਡਲ ਪ੍ਰਾਪਤ ਕੀਤਾ। ਤਾਂ ਇਹ ਬੇਸਿਕ ਇਨਫੋਰਮੇਸ਼ਨ ਹੈ ਜੀ, ਇਹਨੂੰ ਨੋਟ ਕਰ ਲਿਓ। ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਕਿ ਆਪ ਨੇ ਆਪਣੇ ਪਿਤਾ ਜੀ ਦੇ ਮਿੱਤਰ ਸਰਦਾਰ ਵਜ਼ੀਰ ਸਿੰਘ ਨਾਲ ਮਿਲ ਕੇ ਵਜ਼ੀਰ ਹਿੰਦ ਪ੍ਰੈਸ ਲਗਾਈ। ਇਹ ਕੁਐਸਚਨ ਇੰਪੋਰਟੈਂਟ ਹੈ, ਆ ਸਕਦਾ ਹੈ ਕਿ ਵਜ਼ੀਰ ਹਿੰਦ ਪ੍ਰੈਸ ਕਿਹਦੇ ਦੁਆਰਾ ਸ਼ੁਰੂਆਤ ਕੀਤੀ ਗਈ ਸੀ ਜਾਂ ਕਿਹਦੇ ਦੁਆਰਾ ਇਸ ਦੇ ਵਿੱਚ ਕੰਮ ਕੀਤਾ ਗਿਆ ਸੀ। ਤਾਂ ਇਹ ਕੀਤਾ ਗਿਆ ਸੀ ਜੀ ਭਾਈ ਵੀਰ ਸਿੰਘ ਜੀ ਦੇ ਦੁਆਰਾ, ਠੀਕ ਹੈ। ਅਠਾਰਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਆਪ ਨੇ ਪੰਜਾਬੀ ਦਾ ਇੱਕ ਸਪਤਾਹਿਕ ਅਖਬਾਰ ਖਾਲਸਾ ਸਮਾਚਾਰ ਕੱਢਣਾ ਸ਼ੁਰੂ ਕਰ ਦਿੱਤਾ। ਇਹ ਵੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਵੀ ਤੁਸੀਂ ਨੋਟ ਕਰੀ ਜਾਓ। ਕਾਪੀ ਪੈਨ ਨਾਲ ਰੱਖਿਆ ਕਰੋ, ਨਾਲ ਨਾਲ ਤੁਸੀਂ ਆਪਦੀ ਕਾਪੀ 'ਤੇ ਜਿਹੜਾ ਨੋਟ ਕਰੀ ਜਾਓ ਜਿਹੜੇ ਜਿਹੜੇ ਮੈਂ ਇੰਪੋਰਟੈਂਟ ਪੁਆਇੰਟ ਦੱਸ ਰਹੀ ਹਾਂ, ਠੀਕ ਹੈ। ਭਾਈ ਵੀਰ ਸਿੰਘ ਦਾ ਨਾਮ ਲਿਖ ਕੇ ਲਿਖ ਲਓ ਵਜ਼ੀਰ ਹਿੰਦ ਪ੍ਰੈਸ, ਖਾਲਸਾ ਸਮਾਚਾਰ ਅਤੇ ਨਿਰਗੁਣਿਆਰੀ, ਠੀਕ ਹੈ। ਫਿਰ ਖਾਲਸਾ ਸਮਾਚਾਰ ਤੋਂ ਬਾਅਦ ਉਹਨਾਂ ਨੇ ਇੱਕ ਸਾਲ ਬਾਅਦ ਨਿਰਗੁਣਿਆਰੀ ਵੀ ਜਿਹੜਾ ਜਾਰੀ ਕੀਤਾ। ਤਾਂ ਇਹ ਕੁਛ ਇੰਪੋਰਟੈਂਟ ਚੀਜ਼ਾਂ ਸੀ, ਇਹਨੂੰ ਨੋਟ ਕਰ ਲਿਓ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਾਹਿਤ ਦੀ। ਤਾਂ ਭਾਈ ਵੀਰ ਸਿੰਘ ਜੀ ਨੇ ਪੰਜਾਬੀ ਸਾਹਿਤ ਦੀ ਸੇਵਾ ਦੇ ਨਾਲ ਨਾਲ ਸਮਾਜ ਸੁਧਾਰਾਂ ਦੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਦਿਲਚਸਪੀ ਲਈ। ਇਸ ਉਦੇਸ਼ ਨਾਲ ਆਪ ਨੇ ਉੱਨੀ ਸੌ ਚਾਰ ਈਸਵੀ ਦੇ ਵਿੱਚ ਕੇਂਦਰੀ ਖਾਲਸਾ ਯਤੀਮਖਾਨਾ, ਕਦੋਂ ਕੀਤਾ ਸੀ ਜੀ? ਉੱਨੀ ਸੌ ਚਾਰ ਦੇ ਵਿੱਚ ਕੇਂਦਰੀ ਖਾਲਸਾ ਯਤੀਮਖਾਨਾ ਅਤੇ ਉੱਨੀ ਸੌ ਪੈਂਤੀ ਦੇ ਵਿੱਚ ਸੂਰਮਾ ਸਿੰਘ ਆਸ਼ਰਮ ਦੀ ਨੀਂਹ ਰੱਖੀ। ਚੀਫ ਖਾਲਸਾ ਦੀਵਾਨ ਦੀ ਸਿੱਖ ਐਜੂਕੇਸ਼ਨਲ ਸੁਸਾਇਟੀ ਬਣਾਉਣ ਦੇ ਵਿੱਚ ਵੀ ਭਾਈ ਵੀਰ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਭਾਈ ਵੀਰ ਸਿੰਘ ਜੀ ਨੇ ਜਿਸ ਵੇਲੇ ਪੰਜਾਬੀ ਵਿੱਚ ਲਿਖਣਾ ਸ਼ੁਰੂ ਕੀਤਾ, ਉਸ ਸਮੇਂ ਪੰਜਾਬੀ ਨੂੰ ਪੇਂਡੂ ਭਾਸ਼ਾ ਸਮਝਿਆ ਜਾਂਦਾ ਸੀ।
ਉਸ ਤੋਂ ਬਾਅਦ ਭਾਈ ਵੀਰ ਸਿੰਘ ਜੀ ਦੇ ਪਿਤਾ ਡਾਕਟਰ ਚਰਨ ਸਿੰਘ ਨੇ ਇਹਨਾਂ ਨੂੰ ਪੰਜਾਬੀ ਵਿੱਚ ਲਿਖਣਾ ਜਿਹੜਾ ਚੰਗਾ ਨਹੀਂ ਸੀ ਲੱਗਦਾ, ਪਰ ਭਾਈ ਜੀ ਦੀ ਰੀਸੋ ਰੀਸੀ ਉਹਨਾਂ ਨੇ ਵੀ ਬ੍ਰਜ ਭਾਸ਼ਾ ਦੀ ਥਾਂ ਜਿਹੜਾ ਹੈ ਪੰਜਾਬੀ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ ਅਤੇ ਉਸ ਤੋਂ ਬਾਅਦ ਤਾਂ ਫਿਰ ਸਮੁੱਚੀ ਸਾਹਿਤਿਕ ਪਰੰਪਰਾ ਨੇ ਬ੍ਰਜ ਭਾਸ਼ਾ ਨੂੰ ਛੱਡ ਕੇ ਜਿਹੜਾ ਪੰਜਾਬੀ ਨੂੰ ਹੀ ਅਪਣਾ ਲਿਆ ਸੀ। ਭਾਈ ਵੀਰ ਸਿੰਘ ਨੇ ਕੁਦਰਤੀ ਚਿੱਤਰਨ ਦੇ ਨਾਲ ਨਾਲ ਪੁਰਾਤਨ ਸਤੰਭ ਕਲਾ ਵਰਗੇ ਨਵੀਨ ਕਿਸਮ ਦੇ ਦੇਸ਼ ਪਿਆਰ, ਸੰਗੀਤਾਤਮਕਤਾ, ਪ੍ਰਾਕਿਰਤਿਕ ਚਿੰਨ੍ਹਾਂ ਵਰਗੀਆਂ ਚੀਜ਼ਾਂ ਦਾ ਜਿਹੜਾ ਉਹ ਵਰਣਨ ਕੀਤਾ ਹੈ। ਭਾਈ ਵੀਰ ਸਿੰਘ ਜੀ ਇੱਕ ਮਹਾਨ ਸਾਹਿਤਕਾਰ ਸਨ, ਇਸ ਲਈ ਆਪ ਨੇ ਆਪਣੇ ਜੀਵਨ ਦਾ ਬਹੁਤਾ ਸਮਾਂ ਪੰਜਾਬੀ ਸਾਹਿਤ ਨੂੰ ਸੰਭਾਲਣ ਅਤੇ ਨਵੇਂ ਸਿਰਿਓਂ ਤਰਤੀ ਤਰਤੀਬ ਦੇਣ 'ਤੇ ਜਿਹੜਾ ਲਾਇਆ ਹੈਗਾ ਏ। ਕਿਹਾ ਜਾਂਦਾ ਹੈ ਕਿ ਖਾਲਸਾ ਟਰੈਕਟ ਸੁਸਾਇਟੀ ਦੇ ਕੁੱਲ ਟਰੈਕਟਾਂ ਵਿੱਚੋਂ ਬ ਬਾਰਾਂ ਸੌ ਦੇ ਕਰੀਬ ਟਰੈਕਟ ਭਾਈ ਵੀਰ ਸਿੰਘ ਜੀ ਨੇ ਲਿਖੇ ਹਨ। ਇਹਨਾਂ ਵਿੱਚ ਸਿੱਖ ਇਤਿਹਾਸ, ਸਿੱਖ ਰਵਾਇਤਾਂ ਦੀ ਜਾਣਕਾਰੀ ਨੂੰ ਜਿਹੜਾ ਹੈ ਉਹ ਦੱਸਿਆ ਗਿਆ ਹੈ। ਠੀਕ ਹੈ, ਉਸ ਤੋਂ ਬਾਅਦ ਹੈ, ਇਸ ਤੋਂ ਇਲਾਵਾ ਭਾਈ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਸ਼ ਨੂੰ ਬੜੀ ਮਿਹਨਤ ਨਾਲ ਤਿਆਰ ਕੀਤਾ ਅਤੇ ਵਿਆਕਰਣਿਕ ਸੂਝ ਅਨੁਸਾਰ ਸ਼ਬਦਾਂ ਦੀ ਵਿਆਖਿਆ ਕੀਤੀ। ਫਿਰ ਭਾਈ ਸੰਤੋਖ ਸਿੰਘ ਰਚਿਤ ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ ਬ੍ਰਿਜ ਭਾਸ਼ਾ ਵਿੱਚੋਂ ਪੰਜਾਬੀ ਵਿੱਚ ਉਲਥਾ ਕੇ ਜਿਹੜਾ ਉਹਨਾਂ ਨੇ ਵਿਸਤਾਰ ਸਹਿਤ ਪੇਸ਼ ਕੀਤਾ ਸੀਗਾ। ਗੱਲ ਕਰ ਲਈਏ ਕਾਵਿ ਰਚਨਾਵਾਂ ਦੀ, ਤਾਂ ਆਪ ਨੇ ਗੁਰੂ ਸਾਹਿਬਾਂ ਦੇ ਜੀਵਨ ਉੱਪਰ ਤਿੰਨ ਵੱਡੇ ਵੱਡੇ ਗ੍ਰੰਥ ਲਿਖੇ ਨੇ। ਕਿਹੜੇ ਕਿਹੜੇ ਜੀ? ਗੁਰੂ ਨਾਨਕ ਚਮਤਕਾਰ, ਅਸ਼ਟਗੁਰੂ ਚਮਤਕਾਰ ਅਤੇ ਕਲਗੀਧਰ ਚਮਤਕਾਰ। ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਸਟਾਰ ਮਾਰਕ ਕਰਕੇ ਲਿਖ ਲਿਓ, ਕੁਐਸਚਨ ਆ ਸਕਦਾ ਐਗਜ਼ਾਮ ਦੇ ਵਿੱਚ। ਠੀਕ ਹੈ, ਤਾਂ ਗੁਰੂ ਸਾਹਿਬਾਂ ਦੇ ਜੀਵਨ ਉੱਪਰ ਉਹਨਾਂ ਨੇ ਤਿੰਨ ਗ੍ਰੰਥ ਲਿਖੇ ਨੇ, ਗੁਰੂ ਨਾਨਕ ਚਮਤਕਾਰ, ਅਸ਼ਟਗੁਰੂ ਚਮਤਕਾਰ ਅਤੇ ਕਲਗੀਧਰ ਚਮਤਕਾਰ। ਉਸ ਤੋਂ ਬਾਅਦ ਜੇ ਆਪਾਂ ਕਾਵਿ ਰਚਨਾਵਾਂ ਦੀ ਗੱਲ ਕਰੀਏ ਤਾਂ ਕੁਛ ਇੰਪੋਰਟੈਂਟ ਨੇ, ਇੱਥੇ ਨੋਟ ਕਰ ਲਓ, ਜਿਵੇਂ ਕਿ ਮਹਾਕਾਵਿ ਰਾਣਾ ਸੂਰਤ ਸਿੰਘ, ਇਹ ਭਾਈ ਵੀਰ ਸਿੰਘ ਜੀ ਦੀ ਹੀ ਰਚਨਾ ਹੈ। ਭਰਥਰੀ ਹਰੀ ਕਾਵਿ ਅਨੁਵਾਦ ਵੀ, ਦਿਲ ਤਰੰਗ, ਤਰੇਲ ਤੁਪਕਾ, ਲਹਿਰਾਂ ਦੇ ਹਾਰ, ਮਟਕ ਹੁਲਾਰੇ, ਬਿਜਲੀਆਂ ਦੇ ਹਾਰ, ਪ੍ਰੀਤ ਵੀਣਾ, ਕੰਬਦੀ ਕਲਾਈ, ਲਹਿਰ ਹੁਲਾਰੇ, ਕੰਤ ਸਹੇਲੀ ਅਤੇ ਮੇਰੇ ਸਾਈਆਂ ਜੀਓ। ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਇਹਨਾਂ ਨੂੰ ਨੋਟ ਕਰ ਲਿਓ। ਜਿਵੇਂ ਕੁਐਸਚਨ ਆ ਸਕਦਾ ਕਿ ਮੇਰੇ ਸਾਈਆਂ ਜੀਓ ਕਿਸ ਦੀ ਰਚਨਾ ਹੈ? ਆਪਸ਼ਨ ਆ ਗਿਆ ਪ੍ਰੋਫੈਸਰ ਪੂਰਨ ਸਿੰਘ, ਪ੍ਰਿੰਸੀਪਲ ਤੇਜਾ ਸਿੰਘ, ਭਾਈ ਵੀਰ ਸਿੰਘ, ਹੈ ਨਾ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਜੇਕਰ ਪੜ੍ਹਿਆ ਹੋਏਗਾ ਤਾਂ ਹੀ ਤੁਸੀਂ ਸਹੀ ਆਨਸਰ ਜਿਹੜਾ ਟਿਕ ਕਰ ਪਾਓਗੇ। ਠੀਕ ਹੈ, ਤਾਂ ਇਹ ਕੁਛ ਰਚਨਾਵਾਂ ਨੇ, ਇਹਨਾਂ ਨੂੰ ਤੁਸੀਂ ਕਾਪੀ 'ਤੇ ਜਿਹੜਾ ਨਾਲ ਨਾਲ ਨੋਟ ਕਰੀ ਜਾਇਓ। ਉਸ ਤੋਂ ਬਾਅਦ ਫਿਰ ਦਸ ਜੂਨ ਉੱਨੀ ਸੌ ਸਤਵੰਜਾ ਨੂੰ ਅੰਮ੍ਰਿਤਸਰ ਵਿਖੇ ਹੀ ਉਹ ਜਿਹੜੇ ਨੇ ਅਕਾਲ ਚਲਾਣਾ ਕਰ ਗਏ ਸੀਗੇ। ਠੀਕ ਹੈ, ਇਸ ਤੋਂ ਬਿਨਾਂ ਕੁਛ ਹੋਰ ਰਚਨਾਵਾਂ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ, ਜਿਵੇਂ ਕਿ ਸੁੰਦਰੀ, ਵਿਜੈ ਸਿੰਘ, ਸਤਵੰਤ ਕੌਰ, ਬਾਬਾ ਨੌਧ ਸਿੰਘ, ਦਿਲ ਤਰੰਗ, ਮਟਕ ਹੁਲਾਰੇ, ਬਿਜਲੀਆਂ ਦੇ ਹਾਰ। ਠੀਕ ਹੈ, ਇਹਨਾਂ ਨੂੰ ਵੀ ਤੁਸੀਂ ਜਿਹੜਾ ਅਲੱਗ ਤੋਂ ਨੋਟ ਕਰ ਲੈਣਾ। ਤਾਂ ਅੰਮ੍ਰਿਤਸਰ ਵਿੱਚ ਪੈਦਾ ਹੋਏ ਭਾਈ ਵੀਰ ਸਿੰਘ ਇੱਕ ਕਵੀ ਅਤੇ ਮਹਾਨ ਗਿਆਨੀ ਸਨ, ਜਿਨ੍ਹਾਂ ਨੇ ਪੰਜਾਬ ਦੇ ਸਾਹਿਤਿਕ ਵਿਰਸੇ ਨੂੰ ਜਿਹੜਾ ਮੁੜ ਸੁਰਜੀਤ ਕੀਤਾ। ਮੁੜ ਸੁਰਜੀਤ ਯਾਨੀ ਮੁੜ ਤੋਂ ਪੈਦਾ ਕੀਤਾ, ਮੁੜ ਤੋਂ ਸ਼ੁਰੂ ਕੀਤਾ। ਆਪ ਸਿੱਖ ਸੰਗਰਾਮ ਦੀ ਉੱਘੀ ਸ਼ਖਸੀਅਤ ਸਨ। ਵੱਖ-ਵੱਖ ਰੂਪਾਂ ਵਿੱਚ ਬੁਨਿਆਦੀ ਰਚਨਾਵਾਂ ਕਰਨ ਕਾਰਨ ਆਪ ਨੂੰ ਵਰਤਮਾਨ ਪੰਜਾਬੀ ਸਾਹਿਤ ਦਾ ਰਚੇਤਾ ਆਖਿਆ ਜਾਂਦਾ ਹੈ। ਇਹ ਲਾਈਨ ਇੰਪੋਰਟੈਂਟ ਹੈ ਕਿ ਕਿਸ ਨੂੰ ਵਰਤਮਾਨ ਪੰਜਾਬੀ ਸਾਹਿਤ ਦਾ ਰਚੇਤਾ ਕਹਿੰਦੇ ਨੇ, ਤਾਂ ਇਹ ਕਹਿੰਦੇ ਨੇ ਜੀ ਭਾਈ ਵੀਰ ਸਿੰਘ ਨੂੰ।
ਅਠਾਰਾਂ ਸੌ ਬਾਨਵੇਂ ਵਿੱਚ ਆਪ ਨੇ ਇੱਕ ਪੱਥਰ ਛਾਪਾ ਪ੍ਰੈਸ ਦੀ ਸਥਾਪਨਾ ਕੀਤੀ ਅਤੇ ਸਕੂਲਾਂ ਲਈ ਕਿਤਾਬਾਂ ਦਾ ਪ੍ਰਕਾਸ਼ਨ ਵੀ ਆਰੰਭ ਕੀਤਾ। ਆਪ ਨੇ ਸਿੰਘ ਸਭਾ ਲਹਿਰ ਵਿੱਚ ਕਾਫੀ ਦਿਲਚਸਪੀ ਦਿਖਾਈ ਅਤੇ ਅਠਾਰਾਂ ਸੌ ਚੁਰਾਨਵੇਂ ਈਸਵੀ ਦੇ ਵਿੱਚ ਖਾਲਸਾ ਟਰੈਕਟ ਸਭਾ ਦੀ ਨੀਂਹ ਰੱਖੀ। ਕਦੋਂ ਰੱਖੀ ਸੀ ਜੀ? ਅਠਾਰਾਂ ਸੌ ਚੁਰਾਨਵੇਂ ਈਸਵੀ ਦੇ ਵਿੱਚ। ਪੰਜਾਬ ਦਾ ਪਹਿਲਾ ਨਾਟਕ ਰਾਜਾ ਲੱਖਦੱਤਾ ਸਿੰਘ, ਜਿਹੜਾ ਕਿ ਉੱਨੀ ਸੌ ਦਸ ਦੇ ਵਿੱਚ ਆਇਆ ਸੀ, ਭਾਈ ਵੀਰ ਸਿੰਘ ਦੀ ਪ੍ਰੈਸ ਵਿੱਚ ਹੀ ਛਪਿਆ। ਉਹਨਾਂ ਨੇ ਗਿਆਨੀ ਹਜ਼ਾਰਾ ਸਿੰਘ ਵੱਲੋਂ ਰਚਿਤ ਸ੍ਰੀ ਗੁਰੂ ਗ੍ਰੰਥ ਕੋਸ਼, ਜੋ ਕਿ ਅਠਾਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਮੂਲ ਰੂਪ ਵਿੱਚ ਰਚਿਆ ਗਿਆ ਸੀ, ਉਸ ਨੂੰ ਸੁਧਾਰਿਆ ਅਤੇ ਵਿਸਤ੍ਰਿਤ ਕੀਤਾ। ਇਸ ਤੋਂ ਬਿਨਾਂ ਉਹਨਾਂ ਨੇ ਪੰਜਾਬੀ ਦਾ ਹਫ਼ਤਾਵਾਰੀ ਲੜੀਵਾਰ ਜਿਹੜਾ ਖਾਲਸਾ ਸਮਾਚਾਰ ਵੀ ਸ਼ੁਰੂ ਕੀਤਾ ਸੀ। ਇਹ ਵੀ ਇੰਪੋਰਟੈਂਟ ਹੈ, ਇਹਨੂੰ ਵੀ ਤੁਸੀਂ ਨੋਟ ਕਰ ਲਿਓ ਜੀ। ਪੁਰਸਕਾਰ ਅਤੇ ਸਨਮਾਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ ਹੋਇਆ ਹੈ ਅਤੇ ਪਦਮ ਭੂਸ਼ਣ ਸਨਮਾਨਿਤ ਵੀ ਕੀਤਾ ਗਿਆ ਹੈ, ਠੀਕ ਹੈ। ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ ਸੀ ਜੀ? ਉੱਨੀ ਸੌ ਪਚਵੰਜਾ ਦੇ ਵਿੱਚ। ਅਤੇ ਜਦੋਂ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ ਸੀ, ਉਹ ਕਦੋਂ ਕੀਤਾ ਗਿਆ ਸੀ? ਉੱਨੀ ਸੌ ਛਪੰਜਾ ਦੇ ਵਿੱਚ। ਤਾਂ ਇਹ ਦੋ ਸਨ ਜਿਹੜੇ ਨੇ ਯਾਦ ਰੱਖਿਓ, ਉੱਨੀ ਸੌ ਪਚਵੰਜਾ ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਅਤੇ ਉੱਨੀ ਸੌ ਛਪੰਜਾ ਦੇ ਵਿੱਚ ਪਦਮ ਭੂਸ਼ਣ, ਠੀਕ ਹੈ। ਉਸ ਤੋਂ ਬਾਅਦ ਅੱਗੇ ਦੇਖੀਏ, ਅੱਗੇ ਆਪਣੇ ਕੋਲ ਹੈਗਾ ਕਿ ਭਾਈ ਵੀਰ ਸਿੰਘ ਨੂੰ ਆਧੁਨਿਕ ਪੰਜਾਬੀ ਕਵਿਤਾ ਦਾ ਜਨਮਦਾਤਾ ਵੀ ਕਿਹਾ ਜਾਂਦਾ ਹੈ। ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਵੀ ਨੋਟ ਕਰ ਲਓ ਤੁਸੀਂ। ਭਾਈ ਵੀਰ ਸਿੰਘ ਜੀ ਨੂੰ ਆਧੁਨਿਕ ਕਵਿਤਾ ਦਾ ਜਨਮਦਾਤਾ ਕਹਿੰਦੇ ਹਨ। ਆਪ ਦੀ ਰਚਨਾ ਬਹੁਪੱਖੀ ਹੈ। ਬਹੁਪੱਖੀ ਯਾਨੀ ਕਾਫੀ ਸਾਰੇ ਪੱਖ ਨੇ। ਆਪ ਨੇ ਕਵਿਤਾ ਵੀ ਲਿਖੀ ਹੈ, ਵਾਰਤਕ ਵੀ ਲਿਖਿਆ ਹੈ, ਨਾਵਲ, ਨਾਟਕ, ਇਹ ਸਾਰੀਆਂ ਰਚਨਾਵਾਂ ਆਪ ਨੇ ਕੀਤੀਆਂ ਨੇ, ਠੀਕ ਹੈ। ਤਾਂ ਹੀ ਆਧੁਨਿਕ ਪੰਜਾਬੀ ਸਾਹਿਤ ਦਾ ਜਿਹੜਾ ਆਰੰਭ ਹੋਇਆ। ਇਸ ਤੋਂ ਇਲਾਵਾ ਸਿੱਖ ਇਤਿਹਾਸਕ ਲਿਖਣ ਅਤੇ ਸੰਪਾਦਨ ਕਰਨ ਦਾ ਕੰਮ ਵੀ ਕੀਤਾ। ਉਹਨਾਂ ਦੀ ਦੇਣ ਗਿਣਾਤਮਕ ਅਤੇ ਗੁਣਾਤਮਕ ਪੱਖੋਂ ਦੋਹਾਂ ਪੱਖੋਂ ਹੀ ਮਹੱਤਵਪੂਰਨ ਹੈ। ਯਾਨੀ ਕਵਿਤਾ ਵੀ ਲਿਖੀ ਉਹਨਾਂ ਨੇ, ਇੱਕ ਵਾਰਤਕ, ਨਾਵਲ, ਨਾਟਕ, ਕਾਫੀ ਸਾਰੀ ਕੁਛ ਜਿਹੜਾ ਉਹਨਾਂ ਨੇ ਪੰਜਾਬੀ ਸਾਹਿਤ ਦੇ ਵਿੱਚ ਆਪਦੀ ਰਚਨਾ ਨੂੰ ਜਿਹੜਾ ਹੈ ਉਹ ਦਿੱਤਾ ਹੈ। ਇਸ ਤੋਂ ਬਿਨਾਂ ਉਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਜਿਹੜਾ ਕਿ ਆਪਾਂ ਆਲਰੇਡੀ ਪੜ੍ਹ ਚੁੱਕੇ ਹਾਂ, ਇਹਨਾਂ ਨੂੰ ਦੇਖ ਸਕਦੇ ਹੋ। ਕੰਤ ਮਹੇਲੀ ਹੋ ਗਿਆ, ਸਤਵੰਤ ਕੌਰ, ਸੁਭਾਗ ਜੀ ਦਾ ਸੁਧਾਰ ਹੱਥੀ, ਬਾਬਾ ਨੋਧ ਸਿੰਘ, ਰਾਜਾ ਲਖਦਾਤ ਸਿੰਘ, ਹੈ ਨਾ, ਗੁਰੂ ਨਾਨਕ ਚਮਤਕਾਰ, ਕਲਗੀਧਰ ਚਮਤਕਾਰ, ਇਹ ਆਪਾਂ ਪੜ੍ਹ ਚੁੱਕੇ ਹਾਂ, ਵਿਜੇ ਸਿੰਘ। ਤਾਂ ਇਹ ਸਾਰੀਆਂ ਰਚਨਾਵਾਂ ਜ਼ਰੂਰ ਇਹਨਾਂ ਦੀਆਂ ਨੋਟ ਕਰ ਲਓ, ਕਿਸੇ ਵੀ ਤਰੀਕੇ ਨਾਲ ਕੁਐਸਚਨ ਪੁੱਛਿਆ ਜਾ ਸਕਦਾ ਕਿ ਕਿਸ ਦੀ ਰਚਨਾ ਹੈ, ਠੀਕ ਹੈ ਜੀ। ਇਸ ਤੋਂ ਬਿਨਾਂ ਦੇਖ ਸਕਦੇ ਹੋ ਕਿ ਸਾਹਿਤ ਅਕਾਦਮੀ ਦਿੱਲੀ ਵੱਲੋਂ ਆਪ ਦੀ ਕਾਵਿ ਪੁਸਤਕ ਮੇਰੇ ਸਾਈਆਂ ਜੀਆਂ ਨੂੰ ਜਿਹੜਾ ਹੈ ਪੁਰਸਕਾਰਿਤ ਕੀਤਾ ਗਿਆ ਸੀ। ਆਪ ਨੂੰ ਭਾਰਤ ਸਰਕਾਰ ਨੇ ਪਦਮ ਭੂਸ਼ਣ ਉਪਾਧੀ ਪ੍ਰਦਾਨ ਕੀਤੀ ਅਤੇ ਪੰਜਾਬ ਯੂਨੀਵਰਸਿਟੀ ਲਾਹੌਰ ਦੀ ਜਿਹੜੀ ਵੱਲੋਂ ਡਿਗਰੀ ਵੀ ਦਿੱਤੀ ਗਈ ਸੀ, ਠੀਕ ਹੈ। ਤਾਂ ਉਹਨਾਂ ਨੇ ਕਵਿਤਾ ਲਿਖੀ ਹੈ ਜੀ ਸਮਾਂ, ਠੀਕ ਹੈ, ਇਹ ਵੀ ਨੋਟ ਕਰ ਲਓ। ਹੁਣ ਦੇਖੋ, ਇਹ ਤਾਂ ਆਪਣੇ ਕੋਲ ਹੋ ਗਿਆ ਪ੍ਰਸਿੱਧ ਰਚਨਾਵਾਂ, ਠੀਕ ਹੈ, ਇਹਨਾਂ ਨੂੰ ਤੁਸੀਂ ਨੋਟ ਕਰ ਲਓ। ਇਸ ਤੋਂ ਬਿਨਾਂ tenth plus two Punjab School Education Board ਦੇ ਵਿੱਚ ਜਿਹੜੀ ਜਿਹੜੀ ਉਹਨਾਂ ਦੀ ਰਚਨਾਵਾਂ ਨੇ, ਉਹ ਮੈਂ ਤੁਹਾਨੂੰ ਲਿਖਾਈ ਜਾ ਰਹੀ ਹਾਂ ਕਵਿਤਾਵਾਂ, ਉਹ ਨੋਟ ਕਰ ਲਓ। ਇਹ ਉਹਨਾਂ ਨੇ ਸਮਾਂ ਕਵਿਤਾ ਲਿਖੀ ਹੈ ਜੀ, ਠੀਕ ਹੈ। ਸਮਾਂ ਕਵਿਤਾ ਕਿਸ ਦੇ ਦੁਆਰਾ ਲਿਖੀ ਹੋਈ ਹੈ? ਭਾਈ ਵੀਰ ਸਿੰਘ ਦੁਆਰਾ ਲਿਖੀ ਹੋਈ ਹੈ। ਤਾਂ ਇਹਨਾਂ ਨੂੰ ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾਮਾ ਵੀ ਕਿਹਾ ਜਾਂਦਾ ਹੈ। ਇਹਨਾਂ ਦਾ ਜਿਹੜਾ ਜੀਵਨ ਕਾਲ ਹੈ, ਉਹਨੂੰ ਜ਼ਰੂਰ ਨੋਟ ਕਰ ਲਿਆ ਕਰੋ। ਆਪ ਇੱਕ ਸਰਬਾਂਗੀ ਸਾਹਿਤਕਾਰ ਸਨ, ਠੀਕ ਹੈ। ਅਤੇ ਆਪ ਨੇ ਦਸਵੀਂ ਦੀ ਪ੍ਰੀਖਿਆ ਪਾਸ ਕਰਨ ਉਪਰੰਤ ਕਿਸੇ ਕਾਲਜ ਵਿੱਚ ਪੜ੍ਹਾਈ ਕਰਨ ਦੀ ਥਾਂ ਸਵੈ ਅਧਿਐਨ ਰਾਹੀਂ ਹੀ ਭਾਰਤੀ ਅਤੇ ਵਿਦੇਸ਼ੀ ਸਾਹਿਤ ਜਿਹੜਾ ਹੈ ਉਹ ਪੜ੍ਹਿਆ ਸੀ। ਭਾਈ ਵੀਰ ਸਿੰਘ ਤੋਂ ਪਹਿਲਾਂ ਕਵਿਤਾ ਜਿਹੜੀ ਹੈ ਰਵਾਇਤੀ ਛੰਦ ਵਿੱਚ ਹੀ ਲਿਖੀ ਜਾਂਦੀ ਸੀ। ਭਾਈ ਵੀਰ ਸਿੰਘ ਨੇ ਛੋਟੀਆਂ ਕਵਿਤਾਵਾਂ ਵੱਖ-ਵੱਖ ਤੋਲ, ਤੁਕਾਂਤ ਅਤੇ ਛੰਦਾਂ ਵਿੱਚ ਲਿਖ ਕੇ ਪੰਜਾਬੀ ਕਵਿਤਾ ਵਿੱਚ ਇੱਕ ਨਵਾਂ ਨਿਖਾਰ ਲਿਆਂਦਾ।
ਭਾਵੇਂ ਵੀਰ ਭਾਵੇਂ ਭਾਈ ਵੀਰ ਸਿੰਘ ਦੀ ਕਵਿਤਾ ਦੀ ਬੁਨਿਆਦ ਜਿਹੜੀ ਹੈ ਰਹੱਸਵਾਦੀ ਸੀ, ਪਰ ਫਿਰ ਵੀ ਉਹਨਾਂ ਦੇ ਪ੍ਰਗਟਾਅ ਵਿੱਚ ਜਿਹੜੀ ਹੈ ਕਿਤੇ ਨਾ ਕਿਤੇ ਨਵੀਨਤਾ ਦੇਖਣ ਨੂੰ ਮਿਲਦੀ ਸੀ। ਇਸ ਤਰ੍ਹਾਂ ਉਹਨਾਂ ਨੇ ਵਿਸ਼ੇ ਅਤੇ ਰੂਪ ਦੋਹਾਂ ਪੱਖੋਂ ਹੀ ਬਹੁਤ ਹੀ ਮਹੱਤਵਪੂਰਨ ਜਿਹੜਾ ਯੋਗਦਾਨ ਹੈ ਉਹ ਪਾਇਆ ਹੈ। ਠੀਕ ਹੈ, ਤਾਂ ਉਹਨਾਂ ਦੀਆਂ ਕੁਛ ਕਵਿਤਾਵਾਂ ਪਿੰਜਰੇ ਪਿਆ ਪੰਛੀ, ਵੈਰੀ ਨਾਗ ਤੇਰਾ ਪਹਿਲਾ ਝਲਕਾ, ਇੱਛਾ ਬਲ ਤੇ ਡੂੰਘੀਆਂ ਛਾਵਾਂ, ਹੈ ਨਾ, ਇਹ ਵੀ ਉਹਨਾਂ ਦੀ ਰਚਨਾਵਾਂ ਨੇ। ਪਿੰਜਰੇ ਪਿਆ ਕਵਿਤਾ ਵਿੱਚ ਉਹਨਾਂ ਨੇ ਗੁਲਾਮੀ ਦੇ ਜੀਵਨ ਪ੍ਰਤੀ ਨਫ਼ਰਤ ਨੂੰ ਦਰਸਾਇਆ ਹੈ। ਵੈਰੀ ਨਾਗ ਤੇਰੀ ਪਹਿਲਾ ਝਲਕਾ ਵਿੱਚ ਉਹਨਾਂ ਨੇ ਝਰਨੇ ਦੀ ਪ੍ਰਕਿਰਤਿਕ ਸੁੰਦਰਤਾ ਨੂੰ ਦੱਸਿਆ ਹੈ ਅਤੇ ਇੱਛਾ ਬਲ ਤੇ ਡੂੰਘੀਆਂ ਛਾਵਾਂ ਵਿੱਚ ਉਹਨਾਂ ਨੇ ਗਤੀਸ਼ੀਲਤਾ ਯਾਨੀ ਚੱਲਦੇ ਰਹਿਣ ਦੇ ਮਹੱਤਵ ਨੂੰ ਦੱਸਿਆ ਹੈ। ਠੀਕ ਹੈ, ਤਾਂ ਇਹ ਜਿਹੜੀ ਤੁਸੀਂ ਨੋਟ ਕਰ ਲਿਓ। ਇਸ ਤੋਂ ਬਿਨਾਂ ਦੇਖੋ, ਸਮਾਂ ਕਵਿਤਾ ਵੀ ਉਹਨਾਂ ਦੀ ਹੀ ਹੈ, ਬਿਨਫਸ਼ਾਂ ਦਾ ਫੁੱਲ ਵੀ ਭਾਈ ਵੀਰ ਸਿੰਘ ਦੀ ਰਚਨਾ ਹੈ, ਟੁਕੜੀ ਜੱਗ ਤੋਂ ਨਿਆਰੀ ਵੀ ਭਾਈ ਵੀਰ ਸਿੰਘ ਜੀ ਦੀ ਰਚਨਾ ਹੈ ਅਤੇ ਬ੍ਰਿਛ ਵੀ ਭਾਈ ਵੀਰ ਸਿੰਘ ਜੀ ਦੀ ਰਚਨਾ ਹੈ। ਠੀਕ ਹੈ, ਚਾਰੋਂ ਦੀ ਚਾਰ ਕਵਿਤਾਵਾਂ ਭਾਈ ਵੀਰ ਸਿੰਘ ਜੀ ਦੀਆਂ ਹੀ ਹੈਗੀਆਂ ਨੇ। ਠੀਕ ਹੈ, ਤਾਂ ਇਹ ਤੁਸੀਂ ਦੇਖ ਸਕਦੇ ਹੋ ਬਿਨਫਸ਼ਾਂ ਦਾ ਫੁੱਲ, then ਆਪਣੇ ਕੋਲ ਹੈਗਾ ਬ੍ਰਿਛ, ਫਿਰ ਹੈ ਪਿੰਜਰੇ ਪਿਆ ਪੰਛੀ, ਵੈਰੀ ਨਾਗ ਤੇਰਾ ਪਹਿਲਾ ਝਲਕਾ, ਇੱਛਾ ਬਲ ਤੇ ਡੂੰਘੀਆਂ ਛਾਵਾਂ। ਇਹਨਾਂ ਤੋਂ ਬਿਨਾਂ ਕੁਛ ਰਚਨਾਵਾਂ ਜਿਵੇਂ ਕਿ ਸੁੰਦਰੀ ਉੱਨੀ ਸੌ ਸੋਰੀ ਅਠਾਰਾਂ ਸੌ ਅਠਾਨਵੇਂ ਦੇ ਵਿੱਚ, ਵਿਜੈ ਸਿੰਘ ਸਤਵੰਤ ਕੌਰ, ਸੱਤ ਔਖੀਆਂ ਰਾਤਾਂ। ਠੀਕ ਹੈ, ਇਹ ਸਾਰਾ ਤੁਸੀਂ ਨੋਟ ਕਰ ਲਿਓ। ਜੀਵਨੀਆਂ ਦੀ ਜੇ ਗੱਲ ਕਰੀਏ ਤਾਂ ਪੁਰਾਤਨ ਜਨਮ ਸਾਖੀ, ਠੀਕ ਹੈ, ਭਾਈ ਝੰਡਾ ਜੀਓ, ਸੰਤ ਗਾਥਾ, ਸ਼੍ਰੀ ਅਸ਼ਟਗੁਰੂ ਚਮਤਕਾਰ, ਇਹ ਸਾਰੇ ਵੀ ਉਹਨਾਂ ਦੀਆਂ ਰਚਨਾਵਾਂ ਹਨ। ਅਤੇ ਉਸ ਤੋਂ ਬਿਨਾਂ ਅੱਗੇ ਦੇਖ ਸਕਦੇ ਹੋ ਕਵਿਤਾਵਾਂ ਦਿਲ ਤਰੰਗ, ਤਰੇਲ ਤੁਪਕੇ, ਲਹਿਰਾਂ ਦੇ ਹਾਰ, ਪ੍ਰੀਤ ਵੀਣਾ, ਇਹ ਵੀ ਸਾਰੀਆਂ ਉਹਨਾਂ ਦੀ ਹੀ ਕਵਿਤਾਵਾਂ ਹਨ। ਕੰਤ ਮਹੇਲੀ ਬਾਰਾਂਮਾਂਹ। ਠੀਕ ਹੈ, ਜੇ ਹੁਣ ਆਪਾਂ ਗੱਲ ਕਰੀਏ ਸਨਮਾਨ ਦੀ ਕਿ ਉਹਨਾਂ ਨੂੰ ਕਿਹੜੇ ਕਿਹੜੇ ਸਨਮਾਨ ਮਿਲੇ ਹੋਏ ਹਨ, ਤਾਂ ਭਾਈ ਵੀਰ ਸਿੰਘ ਦੀਆਂ ਸਾਹਿਤਿਕ ਸੇਵਾਵਾਂ ਨੂੰ ਮੁੱਖ ਰੱਖ ਕੇ ਪੰਜਾਬੀ ਯੂਨੀਵਰਸਿਟੀ ਨੇ ਉਹਨਾਂ ਨੂੰ ਨਾਈਨਟੀਨ ਫੋਰਟੀ ਨਾਈਨ ਦੇ ਵਿੱਚ ਜਿਹੜਾ doctor of oriental learning the degree ਭੇਂਟ ਕੀਤੀ ਸੀਗੀ। ਉੱਨੀ ਸੌ ਬਵੰਜਾ ਦੇ ਵਿੱਚ ਉਹਨਾਂ ਨੂੰ ਪੰਜਾਬ ਵਿਧਾਨ ਸਭਾ ਕੌਂਸਲ ਦਾ ਮੈਂਬਰ ਵੀ ਨਾਮਜ਼ਦ ਕੀਤਾ ਗਿਆ ਸੀ। ਇਹਨੂੰ ਜ਼ਰੂਰ ਯਾਦ ਰੱਖਿਓ, ਉੱਨੀ ਸੌ ਬਵੰਜਾ ਦੇ ਵਿੱਚ ਵਿਧਾਨ ਸਭਾ ਕੌਂਸਲ ਦਾ ਮੈਂਬਰ ਨਾਮਜ਼ਦ ਕੀਤਾ ਗਿਆ ਸੀ। ਉੱਨੀ ਸੌ ਪੰਜਾਹ ਵਿੱਚ ਭਾਈ ਵੀਰ ਸਿੰਘ ਨੂੰ ਵਿੱਦਿਅਕ ਕਾਨਫਰੰਸ ਵਿੱਚ ਅਭਿਨੰਦਨ ਗ੍ਰੰਥ ਭੇਟ ਕੀਤਾ। ਉੱਨੀ ਸੌ ਪਚਵੰਜਾ ਵਿੱਚ ਉਸਦੀ ਪੁਸਤਕ ਮੇਰੇ ਸਾਈਆਂ ਜੀਓ ਨੂੰ ਸਾਹਿਤ ਅਕਾਦਮੀ ਵੱਲੋਂ ਪੰਜ ਹਜ਼ਾਰ ਦਾ ਇਨਾਮ ਮਿਲਿਆ। ਇਹ ਵੀ ਇੰਪੋਰਟੈਂਟ ਹੈ। ਉੱਨੀ ਸੌ ਪਚਵੰਜਾ ਦੇ ਵਿੱਚ ਕਿਹੜੀ ਪੁਸਤਕ ਨੂੰ? ਮੇਰੇ ਸਾਈਆਂ ਜੀਓ ਨੂੰ ਸਾਹਿਤ ਅਕਾਦਮੀ ਵੱਲੋਂ ਜਿਹੜਾ ਹੈ ਪੰਜ ਹਜ਼ਾਰ ਦਾ ਇਨਾਮ ਮਿਲਿਆ ਸੀ। ਉੱਨੀ ਸੌ ਛਪੰਜਾ ਵਿੱਚ ਉਸਨੂੰ ਪਦਮ ਭੂਸ਼ਣ ਜਿਹੜਾ ਅਵਾਰਡ ਹੈ ਉਸਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਠੀਕ ਹੈ, ਤਾਂ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੁਆਇੰਟਸ ਨੇ, ਇਹਨਾਂ ਨੂੰ ਵੀ ਨੋਟ ਕਰ ਲਓ। ਇੱਕ ਨਾ ਬਹੁਤ ਸਾਰੇ ਕੈਂਡੀਡੇਟਸ ਲਗਾਤਾਰ ਪੁੱਛ ਰਹੇ ਸਨ ਪਿਛਲੀ ਵੀਡੀਓਜ਼ ਦੇ ਵਿੱਚ ਕਿ ਮੈਡਮ ਇਹ ਕਿਹੜੀ ਬੁੱਕ ਹੈ, ਤਾਂ ਮੈਂ ਪਹਿਲਾਂ ਵੀ ਤੁਹਾਨੂੰ ਦੋ ਤਿੰਨ ਵਾਰ ਦੱਸ ਚੁੱਕਿਆ, ਹੁਣ ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ ਕਿ ਜੇਕਰ ਕੋਈ ਇੱਕ ਬੁੱਕ ਹੁੰਦੀ ਮੈਂ ਤੁਹਾਨੂੰ ਦੱਸ ਦਿੰਦੀ। ਪਹਿਲਾਂ ਹੀ ਮੈਂ ਤੁਹਾਨੂੰ ਕਿਹਾ ਹੋਇਆ ਕਿ ਮੈਂ ਜਿਹੜਾ ਪਹਿਲਾਂ ਨਾਈਨਥ ਤੋਂ ਲੈ ਕੇ ਪਲੱਸ ਟੂ ਤੱਕ ਦੀ P S E B board, ਜਿਵੇਂ ਦੇਖੋ ਮੈਂ ਤੁਹਾਨੂੰ ਸਮਝਾਈ ਦਿੰਦੀ ਹਾਂ, ਇਹ ਜਿਹੜੀ ਸਕਰੀਨ 'ਤੇ ਤੁਸੀਂ ਫੋਟੋ ਦੇਖ ਰਹੇ ਹੋ ਹੈ ਨਾ, ਇਹ ਕੰਪੀਟੀਟਿਵ ਐਗਜ਼ਾਮ ਦੀ ਬੁੱਕ ਹੈ ਇਹ। ਉਸ ਤੋਂ ਬਿਨਾਂ ਜਿਹੜੀ ਇਹ ਬੁੱਕ ਦੇਖ ਰਹੇ ਹੋ ਤੁਸੀਂ, ਇਹ ਬਲੂ ਕਲਰ ਵਾਲੀ, ਇਹ ਹੈਗੀ ਆ ਸਾਡਾ ਪੰਜਾਬ, ਉਹਦੇ ਵਿੱਚੋਂ ਸਿਰਫ ਇੰਨਾ ਕੁ ਹਿੱਸਾ ਭਾਈ ਵੀਰ ਸਿੰਘ ਦਾ ਆਇਆ ਹੋਇਆ ਸੀ ਪੰਜਾਬੀ ਸਾਹਿਤ ਦੇ ਵਿੱਚ। ਇਹ ਜਿਹੜੀ ਦੇਖ ਰਹੇ ਹੋ, ਇਹ ਤੁਸੀਂ ਦਸਵੀਂ ਦੀ ਬੁੱਕ ਹੈ P S E B board ਦੀ। ਠੀਕ ਹੈ, ਇਹ ਜਿਹੜੀ ਦੇਖ ਰਹੇ ਹੋ ਇਹ ਬਾਰ੍ਹਵੀਂ ਦੀ ਬੁੱਕ ਹੈ। ਯਾਨੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਨਾਈਨਥ ਤੋਂ ਲੈ ਕੇ ਪਲੱਸ ਟੂ ਤੱਕ ਦਾ ਜਿੰਨਾ ਵੀ ਮਟੀਰੀਅਲ ਆਉਂਦਾ ਏ ਉਹ, ਅਤੇ ਇਸ ਤੋਂ ਬਿਨਾਂ ਕੁਛ ਇੱਕ ਦੋ ਬੁੱਕਸ ਕੰਪੀਟੀਟਿਵ ਐਗਜ਼ਾਮ ਦੇ ਜਿਸ ਦੇ ਵਿੱਚ ਕੁਛ ਨਾ ਕੁਛ ਵਧੀਆ ਮਟੀਰੀਅਲ ਹੁੰਦਾ ਏ, ਉਹ ਵੀ ਮੈਂ ਵਿੱਚ ਐਡ ਕਰਕੇ ਇੱਕ ਅਲੱਗ ਤੋਂ ਪੀ ਡੀ ਐਫ ਬਣਾਉਂਦੀ ਹਾਂ।
ਠੀਕ ਹੈ। ਤਾਂ ਕਰਕੇ ਜੇ ਤਾਂ ਕੋਈ ਇੱਕ ਬੁੱਕ ਹੋਵੇ ਮੈਂ ਤੁਹਾਨੂੰ ਦੱਸ ਦੇਵਾਂ, ਤਾਂ ਇਹ ਤਿੰਨ ਤੋਂ ਚਾਰ ਬੁੱਕਸ ਨੇ। ਬੇਸਿਕਲੀ ਜਿਹੜਾ ਮੈਂ ਤੁਹਾਨੂੰ ਕੰਮ ਕਰਵਾ ਰਹੀ ਹਾਂ ਉਹ ਤਾਂ ਪੀ ਐਸ ਈ ਬੀ ਦੇ ਬਿਹਾਫ 'ਤੇ ਹੀ ਕਰਾ ਰਹੀ ਹਾਂ, ਜਿਹੜਾ ਕਿ ਪੰਜਾਬ ਸਕੂਲ ਬੋਰਡ ਹੈ ਉਹਦੇ ਅਕੋਰਡਿੰਗ। ਬਾਕੀ ਜੇਕਰ ਕੰਪੀਟੀਟਿਵ ਬੁੱਕਸ ਦੇ ਵਿੱਚੋਂ ਮੈਨੂੰ ਅਲੱਗ ਤੋਂ ਕੋਈ ਮਟੀਰੀਅਲ ਇਹੋ ਜਿਹਾ ਲੱਗਦਾ ਹੈ ਵੀ ਹਾਂ ਤੁਹਾਡੇ ਹੈਲਪਫੁਲ ਰਹੇਗਾ ਉਹ ਤੁਹਾਡੇ ਲਈ, ਤਾਂ ਉਹ ਵੀ ਵਿੱਚ ਮੈਂ ਐਡ ਕਰ ਦਿੰਦੀ ਹੁੰਦੀ ਹਾਂ, ਠੀਕ ਹੈ। ਤਾਂ I hope ਤੁਹਾਡਾ ਇਹ ਵੀ ਡਾਊਟ ਜਿਹੜਾ ਕਲੀਅਰ ਹੋ ਗਿਆ ਹੋਊਗਾ। ਬਾਕੀ ਤੁਸੀਂ ਵੀ ਕੋਸ਼ਿਸ਼ ਕਰੋ ਕਿ ਪੰਜਾਬ ਸਕੂਲ ਬੋਰਡ ਦੀਆਂ ਹੀ ਬੁੱਕਸ ਨੂੰ ਫੋਲੋ ਕਰੋ, ਕਿਉਂਕਿ ਐਟ the and ਜਿਹੜੀਆਂ ਚੀਜ਼ਾਂ ਸਹੀ ਮੰਨੀਆਂ ਜਾਣਗੀਆਂ ਉਹ ਸਿਰਫ ਪੰਜਾਬ ਬੋਰਡ ਦੀਆਂ ਹੀ ਮੰਨੀਆਂ ਜਾਣਗੀਆਂ। ਅਤੇ ਸਿਲੇਬਸ ਜਿਹੜਾ ਟੈਂਨਥ ਬੇਸ 'ਤੇ ਰਹੇਗਾ। ਫਿਰ ਵੀ ਮੈਂ ਤੁਹਾਨੂੰ ਟੈਂਨਥ ਪਲੱਸ ਟੂ ਤੱਕ ਦਾ ਜਿਹੜਾ ਇਹ ਕਹਿ ਲਓ ਵੀ ਮਟੀਰੀਅਲ ਕਵਰ ਕਰਾ ਰਹੀ ਹਾਂ, ਤਾਂ ਕਿ ਕਿਸੇ ਵੀ ਤਰੀਕੇ ਦਾ ਕੁਐਸਚਨ ਕਿਸੇ ਵਿੱਚੋਂ ਵੀ ਪੁੱਛਿਆ ਜਾਵੇ ਤਾਂ ਤੁਹਾਡਾ ਕੋਈ ਵੀ ਕੁਐਸਚਨ ਜਿਹੜਾ ਕਿਤੋਂ ਵੀ ਨਾ ਛੁੱਟੇ। ਕਲੀਅਰ ਹੈ? ਚਲੋ ਜੀ, ਤਾਂ ਇਹ ਸਨਮਾਨ ਤੁਸੀਂ ਪੜ੍ਹ ਚੁੱਕੇ ਹੋਵੋਗੇ, ਪਦਮ ਭੂਸ਼ਣ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਸ ਤੋਂ ਬਿਨਾਂ ਹੁਣ ਦੇਖੋ ਉਹਨਾਂ ਨੇ ਜਿਹੜੀਆਂ ਕਵਿਤਾਵਾਂ ਲਿਖੀਆਂ ਨੇ, ਜਿਵੇਂ ਸਮਾਂ ਕਵਿਤਾ ਲਿਖੀ ਹੈ, ਹੈ ਨਾ, ਤਾਂ ਇਹਦੇ ਵਿੱਚੋਂ ਪੋਇਮ ਵਿੱਚੋਂ ਵੀ ਕੁਐਸਚਨ ਪੁੱਛਿਆ ਜਾ ਸਕਦਾ, ਜਿਵੇਂ ਸਵੀ ਸਮਾਂ ਕਵਿਤਾ ਵਿੱਚੋਂ ਭਾਈ ਵੀਰ ਸਿੰਘ ਨੇ ਕਿਸ ਨੂੰ ਸਫਲ ਕਰਨ ਲਈ ਕਿਹਾ ਗਿਆ ਹੈ? ਸਮੇਂ ਨੂੰ, ਹੈ ਨਾ। ਅਤੇ ਮਨੁੱਖ ਵਰਤਮਾਨ ਸਮੇਂ ਨੂੰ ਕਿਵੇਂ ਸਫਲ ਕਰ ਸਕਦਾ? ਨਾਮ ਸਿਮਰਨ ਕਰਕੇ। ਤਾਂ ਇਸ ਤਰ੍ਹਾਂ ਪੋਇਮ ਦੇ ਵਿੱਚੋਂ ਵੀ ਕੁਐਸਚਨ ਪੁੱਛੇ ਜਾ ਸਕਦੇ ਨੇ। ਅਤੇ ਇਹ ਜਿਹੜੀਆਂ ਪੋਇਮਾਂ ਦੀਆਂ ਪ੍ਰਸੰਗ ਸਹਿਤ ਵਿਆਖਿਆ ਨੇ, ਇਹ ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਅਲੱਗ ਤੋਂ ਪੜ੍ਹ ਲੈਣਾ। ਇਹ ਪੂਰਾ ਪੀ ਡੀ ਐਫ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਏਗਾ, ਠੀਕ ਹੈ। ਫਿਲਹਾਲ ਮੈਂ ਤੁਹਾਨੂੰ ਸਿਰਫ ਇੰਪੋਰਟੈਂਟ ਚੀਜ਼ਾਂ ਕਵਰ ਕਰਾ ਰਹੀ ਹਾਂ, ਪ੍ਰੰਗ ਪ੍ਰਸੰਗ ਸਹਿਤ ਵਿਆਖਿਆ ਨੂੰ ਛੱਡ ਕੇ, ਠੀਕ ਹੈ। ਤਾਂ ਉਹ ਤੁਸੀਂ ਜਿਹੜਾ ਆਪਦੇ ਆਪ ਬਾਅਦ ਦੇ ਵਿੱਚ ਰੀਡ ਕਰਨਾ ਹੋਇਆ ਤਾਂ ਕਰ ਲਿਓ। ਅਤੇ ਇਸ ਤੋਂ ਬਿਨਾਂ ਉਹਨਾਂ ਨੇ ਕਿਹਾ ਹੈ, ਜਿਵੇਂ ਆ ਦੇਖੋ ਕੁਐਸਚਨ ਆ ਗਿਆ ਕਿ ਬਿਨਫਸ਼ਾਂ ਦਾ ਕੁ ਫੁੱਲ ਕੀ ਚਾਹੁੰਦਾ ਹੈ। ਮੰਨ ਲਓ ਕੁਐਸਚਨ ਆ ਜਾਏ ਕਿ ਭਾਈ ਵੀਰ ਸਿੰਘ ਦੀ ਰਚਨਾ ਬਿਨਫਸ਼ਾਂ ਦਾ ਫੁੱਲ ਦੇ ਵਿੱਚ ਉਹਨਾਂ ਨੇ ਕੀ ਦੱਸਿਆ ਹੈ ਕਿ ਬਿਨਫਸ਼ਾਂ ਦਾ ਫੁੱਲ ਕੀ ਚਾਹੁੰਦਾ ਹੈ, ਤਾਂ ਉਹ ਚਾਹੁੰਦਾ ਹਮੇਸ਼ਾ ਲੁਕਿਆ ਰਹਿਣਾ। ਅਤੇ ਇਹਨੂੰ ਤੁਸੀਂ ਜਿਹੜਾ ਇਸ ਤਰੀਕੇ ਨਾਲ ਕਵਰ ਅਪ ਕਰ ਸਕਦੇ ਹੋ, ਠੀਕ ਹੈ। ਟੁਕੜੀ ਜੱਗ ਤੋਂ ਨਿਆਰੀ, ਉਹਦੇ ਵਿੱਚੋਂ ਵੀ ਕੁਐਸਚਨ ਪੁੱਛੇ ਜਾ ਸਕਦੇ ਨੇ ਕਿ ਭਾਈ ਵੀਰ ਸਿੰਘ ਨੇ ਜਿਹੜੀ ਕਵਿਤਾ ਲਿਖੀ ਹੈ ਟੁਕੜੀ ਜੱਗ ਤੋਂ ਨਿਆਰੀ, ਇਸ ਦੇ ਵਿੱਚ ਕਿਸ ਦੀ ਸੁੰਦਰਤਾ ਦਾ ਵਰਣਨ ਕੀਤਾ ਹੈ? ਤਾਂ ਉਹਨਾਂ ਨੇ ਕੀਤਾ ਜੀ ਕਸ਼ਮੀਰ ਦੀ, ਠੀਕ ਹੈ। ਉਸ ਤੋਂ ਬਿਨਾਂ ਬ੍ਰਿਛ ਹੈ, ਬ੍ਰਿਛ ਦੀ ਵਸਤੂਨਿਸ਼ਠ ਤੁਸੀਂ ਪੜ੍ਹ ਸਕਦੇ ਹੋ। ਬ੍ਰਿਛ ਕਵਿਤਾ ਕਿਸ ਦੀ ਲਿਖੀ ਹੋਈ ਹੈ? ਭਾਈ ਵੀਰ ਸਿੰਘ ਦੀ ਲਿਖੀ ਹੋਈ ਹੈ। ਕਿਸ ਨੂੰ ਸੰਬੋਧਿਤ ਹੈ? ਲੋਕਾਂ ਨੂੰ ਸੰਬੋਧਿਤ ਹੈ, ਠੀਕ ਹੈ। ਤਾਂ ਇਹ ਵੀ ਤੁਸੀਂ ਜਿਹੜਾ ਆਪੇ ਰੀਡ ਕਰ ਲੈਣਾ। ਪਿੰਜਰੇ ਪਿਆ ਪੰਛੀ ਕਵਿਤਾ ਦੇ ਵਿੱਚ ਜਿਹੜਾ ਗੁਲਾਮੀ ਦੇ ਜੀਵਨ ਪ੍ਰਤੀ ਨਫ਼ਰਤ ਨੂੰ ਦਰਸਾਇਆ ਹੈ ਭਾਈ ਵੀਰ ਸਿੰਘ ਨੇ। ਵੈਰੀ ਨਾਗ ਤੇਰਾ ਪਹਿਲਾ ਝਲਕਾ ਕਵਿਤਾ ਵਿੱਚ ਝਰਨੇ ਦੀ ਪ੍ਰਕਿਰਤਿਕ ਸੁੰਦਰਤਾ ਨੂੰ ਦਰਸਾਇਆ ਹੈ। ਤਾਂ ਇਸ ਤਰੀਕੇ ਨਾਲ ਹਰੇਕ ਕਵਿਤਾ ਦੇ ਵਿੱਚ ਕੋਈ ਨਾ ਕੋਈ ਜਿਹੜਾ ਮੋਟਿਵ ਹੈ ਭਾਈ ਵੀਰ ਸਿੰਘ ਦਾ ਰਿਹਾ ਹੈ। ਕਲੀਅਰ ਹੈ? ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ, ਅੱਗੇ ਆਪਣੇ ਕੋਲ ਹੈਗਾ ਏ। ਉਸ ਤੋਂ ਬਾਅਦ ਆਪ ਦਾ ਦੇਹਾਂਤ ਜਿਹੜਾ ਦਸ ਜੂਨ ਉੱਨੀ ਸੌ ਸਤਵੰਜਾ ਨੂੰ ਹੋ ਗਿਆ ਸੀਗਾ, ਠੀਕ ਹੈ। ਇਹ ਸਾਰਾ ਆਪਾਂ ਆਲਰੇਡੀ ਰੀਡ ਕਰ ਚੁੱਕੇ ਹਾਂ। ਫਾਰਸੀ, ਸੰਸਕ੍ਰਿਤ, ਪੰਜਾਬੀ, ਬ੍ਰਜ ਭਾਸ਼ਾ ਦੇ ਚੰਗੇ ਗਿਆਤਾ ਸਨ। ਇਹ ਸਾਰਾ ਆਪਾਂ ਜਿਹੜਾ ਕਵਰ ਅਪ ਕਰ ਲਿਆ ਏ। ਉਸ ਤੋਂ ਬਾਅਦ ਇਹਨਾਂ ਦੀਆਂ ਕੁਛ ਰਚਨਾਵਾਂ ਬਾਰੇ, ਜਿਵੇਂ ਆ ਦੇਖੋ, ਇਹ ਬਹੁਤ ਇੰਪੋਰਟੈਂਟ ਹੈ, ਇਹਨੂੰ ਤੁਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਮੰਨ ਕੇ ਚੱਲਿਓ। ਪੰਜਾਬੀ ਦਾ ਪਹਿਲਾ ਮਹਾਂਕਾਵਿ ਕਿਹੜਾ ਹੈ? ਰਾਣਾ ਸੂਰਤ ਸਿੰਘ। ਕਿਸ ਦਾ ਲਿਖਿਆ ਹੋਇਆ ਇਹ? ਭਾਈ ਵੀਰ ਸਿੰਘ ਦਾ, ਠੀਕ ਹੈ। ਰਾਣਾ ਸੂਰਤ ਸਿੰਘ ਪੰਜਾਬੀ ਦਾ ਪਹਿਲਾ ਮਹਾਂਕਾਵਿ ਹੈ। ਇਸ ਵਿੱਚ ਰਾਣੀ ਰਾਜ ਕੌਰ ਦੀ ਪੀੜ ਨੂੰ ਜਿਹੜਾ ਪੇਸ਼ ਕੀਤਾ ਗਿਆ ਹੈ, ਤਾਂ ਇਹ ਵੀ ਤੁਸੀਂ ਲਿਖ ਸਕਦੇ ਹੋ, ਠੀਕ ਹੈ।
ਇਸ ਤੋਂ ਬਿਨਾਂ ਆਪਾਂ ਅੱਗੇ ਦੇਖਦੇ ਹਾਂ, ਭਾਈ ਵੀਰ ਸਿੰਘ ਪ੍ਰਕਿਰਤੀ ਦੇ ਪੁਜਾਰੀ ਸਨ। ਆਪ ਆਧੁਨਿਕ ਪੰਜਾਬੀ ਕਵਿਤਾ ਦੇ ਨਵ ਰਹੱਸਵਾਦੀ ਕਾਵਿ ਧਾਰਾ ਦੇ ਮੋਢੀ ਹਨ। ਇਹ ਵੀ ਕੁਐਸਚਨ ਆ ਸਕਦਾ ਹੈ, ਪੰਜਾਬੀ ਕਵਿਤਾ ਦੇ ਕਾਵਿ ਧਾਰਾ ਦੇ ਮੋਢੀ ਤਾਂ ਇਹ ਭਾਈ ਵੀਰ ਸਿੰਘ ਜੀ ਨੇ, ਠੀਕ ਹੈ। ਆਪ ਦੀ ਵਿਚਾਰਧਾਰਾ ਗੁਰਬਾਣੀ ਅਤੇ ਸਿੱਖ ਸਿਧਾਂਤਾਂ ਤੋਂ ਪ੍ਰਭਾਵਿਤ ਹੈ ਅਤੇ ਆਪ ਨੇ ਜੀਵਨ, ਕੁਦਰਤ ਅਤੇ ਬ੍ਰਹਿਮੰਡ ਦੇ ਵਰਤਾਰੇ ਨੂੰ ਹੀ ਸਮਝਿਆ ਅਤੇ ਉਹਨੂੰ ਹੀ ਦਰਸਾਇਆ ਹੈ, ਠੀਕ ਹੈ। ਪਹਿਲਾਂ ਮਹਾਕਾਵਿ ਲਈ, ਯੁੱਧ ਕਾਵਿ ਲਈ ਵਰਤੇ ਜਾਂਦੇ ਸਿਰਖੰਡੀ ਛੰਦ ਦੀ ਵਰਤੋਂ ਕਰਕੇ ਨਵਾਂ ਜਿਹੜਾ ਪ੍ਰਯੋਗ ਭਾਈ ਵੀਰ ਸਿੰਘ ਜੀ ਨੇ ਕੀਤਾ ਸੀਗਾ। ਉਸ ਤੋਂ ਬਾਅਦ ਹੈ ਫਾਰਸੀ ਦੇ ਰੁਬਾਈ ਕਾਵਿ ਨਾਲ ਮਿਲਦਾ ਜੁਲਦਾ ਇੱਕ ਛੰਦ ਘੜਿਆ ਅਤੇ ਉਸਦਾ ਨਾਂ ਤੁਰਿਆਈ ਰੱਖਿਆ। ਇਸ ਤੋਂ ਬਿਨਾਂ ਅੰਗਰੇਜ਼ੀ ਕਾਵਿ ਰੂਪ ਸੋਨੇਟ ਵੀ ਸਫਲਤਾਪੂਰਵਕ ਲਿਖੇ, ਨਿੱਕੀ ਕਵਿਤਾਵਾਂ ਵੀ ਲਿਖੀਆਂ। ਆਪ ਦੀ ਸ਼ਬਦਾਵਲੀ ਬਿੰਬਾਂ, ਅਲੰਕਾਰਾਂ ਅਤੇ ਕਿਤੇ ਕਿਤੇ ਵਿਚਾਰ ਉੱਪਰ ਸੂਫੀ ਕਾਵਿ ਦਾ ਪ੍ਰਭਾਵ ਵੀ ਦੇਖਣ ਨੂੰ ਮਿਲਦਾ ਹੈ। ਭਾਈ ਵੀਰ ਸਿੰਘ ਆਧੁਨਿਕ ਪੰਜਾਬੀ ਕਵਿਤਾ ਦੇ ਕਲਾਸਿਕ ਕਵੀ ਸਨ, ਯਾਨੀ ਸਨਾਤਨੀ ਕਵੀ ਸਨ। ਇਹ ਬਹੁਤ ਇੰਪੋਰਟੈਂਟ ਹੈ, ਇਹਨੂੰ ਵੀ ਨੋਟ ਕਰ ਲਿਓ, ਠੀਕ ਹੈ, ਪੰਜਾਬੀ ਕਵਿਤਾ ਦੇ ਕਲਾਸਿਕ ਕਵੀ। ਇਸ ਤੋਂ ਬਿਨਾਂ ਅੱਗੇ ਤੁਸੀਂ ਦੇਖ ਸਕਦੇ ਹੋ, ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ ਜੀ, ਅੱਗੇ ਹੈਗਾ ਪ੍ਰਗੀਤਕ ਕਵਿਤਾ। ਭਾਈ ਵੀਰ ਸਿੰਘ ਪੰਜਾਬੀ ਵਿੱਚ ਪ੍ਰਗੀਤਕ ਕਵਿਤਾ ਦੇ ਮੋਢੀ ਹਨ, ਇਹ ਵੀ ਤੁਸੀਂ ਨੋਟ ਕਰ ਲੈਣਾ, ਠੀਕ ਹੈ। ਅੱਗੇ ਹੈਗਾ ਯਾਦਗਾਰੀ ਘਰ। ਤਾਂ ਇੱਥੇ ਇਹ ਤੁਸੀਂ ਭਾਈ ਵੀਰ ਸਿੰਘ ਦੀ ਫੋਟੋ ਦੇਖ ਰਹੇ ਹੋਵੋਗੇ ਸਕਰੀਨ 'ਤੇ। ਤਾਂ ਇਹ ਮੈਂ ਤੁਹਾਨੂੰ ਦੱਸ ਦੇਵਾਂ ਕਿ ਭਾਈ ਵੀਰ ਸਿੰਘ ਜੀ ਦਾ ਜਿਹੜਾ ਪੁਸ਼ਤੈਨੀ ਘਰ ਸੀ ਉਹ ਕਟੜਾ ਅੰਮ੍ਰਿਤਸਰ ਵਿੱਚ ਸੀ, ਜਿੱਥੇ ਉਹਨਾਂ ਨੇ ਆਪਣੇ ਜਿਹੜੇ ਨੇ ਸ਼ੁਰੂਆਤੀ ਦੇ ਸਾਲ ਗੁਜ਼ਾਰੇ ਸਨ। ਉੱਨੀ ਸੌ ਪੱਚੀ ਈਸਵੀ ਦੇ ਵਿੱਚ ਉਹ ਅੰਮ੍ਰਿਤਸਰ ਲਾਰੈਂਸ ਰੋਡ ਸਥਿਤ ਤੇ ਇੱਕ ਜਿਹੜਾ ਸ਼ਾਨਦਾਰ ਘਰ ਉਹਨਾਂ ਨੇ ਖਰੀਦ ਲਿਆ ਸੀ ਅਤੇ ਉੱਨੀ ਸੌ ਤੀਹ ਤੋਂ ਫਿਰ ਉਹ ਉੱਥੇ ਹੀ ਰਹਿਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ। ਇਸ ਘਰ ਨੂੰ ਉਹਨਾਂ ਦੀ ਯਾਦਗਾਰ ਦੇ ਤੌਰ 'ਤੇ ਭਾਈ ਵੀਰ ਸਿੰਘ ਮੈਮੋਰੀਅਲ ਘਰ ਵਜੋਂ ਜਾਣਿਆ ਜਾਂਦਾ ਹੈ, ਠੀਕ ਹੈ। ਕਿਹੜੇ ਨੂੰ? ਜਿਹੜਾ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਉੱਨੀ ਸੌ ਤੀਹ ਦੇ ਵਿੱਚ ਖਰੀਦਿਆ ਸੀ ਅਤੇ ਉੱਥੇ ਰਹਿਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ, ਉਸੇ ਘਰ ਨੂੰ ਜਿਹੜਾ ਭਾਈ ਵੀਰ ਸਿੰਘ ਮੈਮੋਰੀਅਲ ਘਰ ਕਿਹਾ ਜਾਂਦਾ ਹੈ। ਅਤੇ ਇਹ ਕਿੱਥੇ ਸਥਿਤ ਹੈ? ਅੰਮ੍ਰਿਤਸਰ ਦੇ ਵਿੱਚ। ਕੁਐਸਚਨ ਆ ਸਕਦਾ ਕਿ ਭਾਈ ਵੀਰ ਸਿੰਘ ਮੈਮੋਰੀਅਲ ਘਰ ਕਿੱਥੇ ਲੋਕੇਟਿਡ ਹੈ, ਕਿੱਥੇ ਸਥਿਤ ਹੈ? ਤਾਂ ਇਹ ਹੈਗਾ ਜੀ ਅੰਮ੍ਰਿਤਸਰ ਦੇ ਵਿੱਚ, ਠੀਕ ਹੈ, ਅੰਮ੍ਰਿਤਸਰ ਦੇ ਵਿੱਚ ਇਹ ਸਥਿਤ ਹੈ। ਤਾਂ ਇਹ ਜਨਮ ਬਾਰੇ ਆਪਾਂ ਪੜ੍ਹ ਚੁੱਕੇ ਹਾਂ, ਠੀਕ ਹੈ। ਅਤੇ ਅੱਗੇ ਤੁਸੀਂ ਇੱਥੇ ਦੇਖ ਸਕਦੇ ਹੋ ਪ੍ਰਮੁੱਖ ਕੰਮ, ਇਹ ਸੰਨ ਯਾਦ ਰੱਖਿਓ, ਅਠਾਰਾਂ ਸੌ ਅਠਾਨਵੇਂ ਦੇ ਵਿੱਚ ਉਹਨਾਂ ਨੇ ਸੁੰਦਰੀ ਲਿਖਿਆ, ਰਾਣਾ ਸੂਰਤ ਸਿੰਘ, ਠੀਕ ਹੈ। ਅਤੇ ਉੱਨੀ ਸੌ ਪਚਵੰਜਾ ਦੇ ਵਿੱਚ ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ। ਉੱਨੀ ਸੌ ਛਪੰਜਾ ਦੇ ਵਿੱਚ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ ਸੀ। ਇਹਨਾਂ ਦਾ ਜਿਹੜੀ ਘਰ ਵਾਲੀ ਹੈ ਉਹਨਾਂ ਦਾ ਨਾਮ ਹੈਗਾ ਸੀ ਮਾਤਾ ਚਤਰ ਕੌਰ, ਠੀਕ ਹੈ। ਉਸ ਤੋਂ ਬਾਅਦ ਦੋ ਸਪੁੱਤਰੀਆਂ ਸੀ ਇਹਨਾਂ ਕੋਲ। ਤਾਂ ਇਸ ਦੇ ਨਾਲ ਆਪਣਾ ਸਾਰਾ ਜਿਹੜਾ ਇਹ ਟੌਪਿਕ ਹੈ ਕਵਰ ਹੋ ਗਿਆ। ਬਹੁਤ ਹੀ ਛੋਟਾ ਜਿਹਾ ਟੌਪਿਕ ਸੀ, ਲੇਕਿਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ। ਇੱਕ ਨਾ ਬਹੁਤ ਸਾਰੇ ਕੈਂਡੀਡੇਟਸ ਇਹ ਪੁੱਛ ਰਹੇ ਸਨ ਕਿ ਮੈਡਮ ਤੁਸੀਂ ਐਮ ਸੀ ਕਿਊ ਕਦੋਂ ਕਰਾਓਗੇ? ਤਾਂ ਦੇਖੋ, ਪਹਿਲਾਂ ਤਾਂ ਮੇਰੀ ਕੋਸ਼ਿਸ਼ ਇਹ ਹੈ ਕਿ ਜਿਹੜਾ ਆਪਣਾ ਸਿਲੇਬਸ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜ਼ਿਆਦਾਤਰ ਸੰਭਾਵਨਾ ਇਹ ਹੈ ਕਿ ਜੂਨ ਦੇ ਐਂਡ ਦੇ ਵਿੱਚ ਜਿਹੜਾ ਐਗਜ਼ਾਮ ਹੈ ਕੰਡਕਟ ਕਰਾ ਲਿਆ ਜਾਏਗਾ। ਤਾਂ ਪਹਿਲਾਂ ਮੇਰੀ ਕੋਸ਼ਿਸ਼ ਇਹੀ ਹੈ ਕਿ ਪਹਿਲਾਂ ਤੁਹਾਨੂੰ ਸਾਰਾ ਸਿਲੇਬਸ ਜਿਹੜਾ ਮੈਂ ਕਵਰ ਕਰਵਾ ਦੇਵਾਂ। ਜਿਵੇਂ ਦੇਖੋ, ਆਪਾਂ ਨੇ ਇਹ ਕੀਤੇ ਸੀ ਨਾ ਕਵਰ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਭਾਈ ਗੁਰਦਾਸ ਤੱਕ। ਤਾਂ ਹੁਣ ਜਦੋਂ ਆਪਾਂ ਇਸਦੇ ਐਮ ਸੀ ਕਿਊ ਕਰਾਂਗੇ ਨਾ, ਤਾਂ ਅਲੱਗ-ਅਲੱਗ ਟੋਪਿਕ ਦੇ ਨਹੀਂ ਕਰਾਂਗੇ, ਇਹਨਾਂ ਪੰਜਾਂ ਦੇ ਪੰਜਾਂ ਚੈਪਟਰਾਂ ਦੇ ਆਪਾਂ ਹੰਡਰਡ ਪਲੱਸ ਜਿਹੜੇ ਕੁਐਸਚਨ ਇੱਕੋ ਵੀਡੀਓ ਦੇ ਵਿੱਚ ਸੋਲਵ ਕਰ ਲੈਣੇ ਨੇ, ਠੀਕ ਹੈ। ਤਾਂ ਮੇਰੀ ਤਾਂ ਪੂਰੀ ਕੋਸ਼ਿਸ਼ ਇੱਦਾਂ ਰਹੇਗੀ ਕਿ ਪਹਿਲਾਂ ਇੱਕ ਵਾਰੀ ਫਟਾਫਟ ਸਿਲੇਬਸ ਕਵਰ ਕਰ ਲਈਏ ਆਪਾਂ, ਭਾਈ ਵੀਰ ਸਿੰਘ ਤੋਂ ਬਾਅਦ ਪ੍ਰੋਫੈਸਰ ਪੂਰਨ ਸਿੰਘ ਸੁਰਜੀਤ ਪਾਤਰ ਕਰਕੇ ਫਿਰ ਆਪਾਂ ਅੱਗੇ ਜਿਹੜਾ ਵਾਰਤਕ ਭਾਗ, ਕਹਾਣੀ ਭਾਗ ਖਤਮ ਕਰੀਏ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਇਹ ਚਾਰ ਚਾਰ ਪੰਜ ਪੰਜ ਚੈਪਟਰਾਂ ਦਾ ਇਕੱਠਾ ਜਿਹੜਾ ਟੈਸਟ ਲੈ ਲਾਂਗੇ, ਸੌ ਸੌ ਦੋ ਦੋ ਸੌ ਕੁਐਸਚਨ ਜਿਹੜਾ ਆਪਾਂ ਇਕੱਠੇ ਸੋਲਵ ਕਰ ਲਾਂਗੇ, ਠੀਕ ਹੈ। ਤਾਂ ਐਮ ਸੀ ਕਿਊ ਦਾ ਐਡਾ ਕੋਈ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਉਹ ਆਪਣੇ ਕਵਰ ਹੋ ਜਾਣਗੇ। ਮੇਨ ਗੱਲ ਹੈ ਤੁਹਾਡੀ ਥਿਊਰੀ ਪਾਰਟ ਕਵਰ ਹੋਣਾ ਚਾਹੀਦਾ ਹੈ। ਦੇਖੋ, ਐਮ ਸੀ ਕਿਊ ਦਾ ਮਤਲਬ ਪਤਾ ਕੀ ਹੁੰਦਾ ਹੈ? ਐਮ ਸੀ ਕਿਊ ਦਾ ਮਤਲਬ ਹੁੰਦਾ ਵੀ ਤੁਸੀਂ ਚੈਪਟਰ ਕਰ ਲਿਆ, ਫਿਰ ਤੁਸੀਂ ਕੁਐਸਚਨ ਸੋਲਵ ਕਰ ਰਹੇ ਹੋ। ਜੇ ਤੁਸੀਂ ਚੈਪਟਰ ਕਰਿਆ ਨਹੀਂ ਅਤੇ ਤੁਸੀਂ ਪ੍ਰਸ਼ਨ ਸੋਲਵ ਕਰ ਰਹੇ ਹੋ ਤਾਂ ਉਹ ਬੇਬੁਨਿਆਦੀ ਹੈ, ਠੀਕ ਹੈ। ਕਿਉਂਕਿ ਜਿਹੜਾ ਤੁਸੀਂ ਐਮ ਸੀ ਕਿਊ ਕਰੋਗੇ, ਜੇ ਤੁਸੀਂ ਲੈਸਨ ਨਹੀਂ ਪੜ੍ਹਿਆ ਜਾਂ ਤੁਸੀਂ ਥਿਊਰੀ ਨਹੀਂ ਕਰੀ, ਕੰਟੈਂਟ ਨਹੀਂ ਪੜ੍ਹਿਆ ਉਹਦਾ, ਤਾਂ ਤੁਹਾਨੂੰ ਕੀ ਪਤਾ ਕਿ ਐਮ ਸੀ ਕਿਊ ਉਹਦੇ ਵਿੱਚੋਂ ਆਊਗਾ ਜਾਂ ਨਹੀਂ। ਤਾਂ ਪਹਿਲਾਂ ਤੁਹਾਡਾ ਮੇਨ ਮੋਟਿਵ ਹੋਣਾ ਚਾਹੀਦਾ ਵੀ ਤੁਸੀਂ ਆਪਦੀ ਥਿਊਰੀ ਨੂੰ ਕਵਰ ਕਰੋ, ਕੰਟੈਂਟ ਨੂੰ ਕਵਰ ਕਰੋ, ਉਸ ਤੋਂ ਬਾਅਦ ਫਿਰ ਚੈੱਕ ਕਰੋ ਵੀ ਤੁਹਾਡੀ ਤਿਆਰੀ ਹੋਊਗੀ ਜਾਂ ਨਹੀਂ, ਤਾਂ ਹੀ ਤੁਹਾਡਾ ਐਮ ਸੀ ਕਿਊ ਲਗਾਏ ਦਾ ਫਾਇਦਾ ਹੈ। ਕਲੀਅਰ ਹੈ? ਤਾਂ ਹੀ ਦੇਖੋ, ਮੈਂ ਜੇ ਮੈਂ ਚਾਹਾਂ ਤਾਂ ਮੈਂ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ ਤੁਹਾਨੂੰ ਐਮ ਸੀ ਕਿਊ ਕਰਾ ਕੇ ਸਾਈਡ 'ਤੇ ਹੋ ਸਕਦੀ ਆ ਵੀ ਚਲੋ ਹੋ ਗਿਆ ਸਿਲੇਬਸ ਖਤਮ। ਨੋ, ਮੇਰੀ ਕੋਸ਼ਿਸ਼ ਹੈ ਵੀ ਨਹੀਂ, ਵੀ ਜੇ ਆਪਾਂ ਕੋਈ ਚੈਪਟਰ ਕਰ ਰਿਹਾ ਤਾਂ ਉਹਨੂੰ ਆਪਾਂ ਸਹੀ ਤਰੀਕੇ ਨਾਲ ਅਤੇ ਪੂਰਾ ਕੰਪਲੀਟ ਕਰੀਏ, ਠੀਕ ਹੈ। ਉਹਦਾ ਤਾਂ ਹੀ ਫਾਇਦਾ ਹੈ। ਹੁਣ ਤੁਸੀਂ ਐਗਜ਼ਾਮ ਦੇ ਵਿੱਚ ਜਾਓ, ਤੁਸੀਂ ਸੋਚੀ ਜਾਓ ਵੀ ਮੈਡਮ ਨੇ ਤਾਂ ਇਹ ਕਰਾਇਆ ਨਹੀਂ, ਇਹ ਕਿੱਥੋਂ ਕੁਐਸਚਨ ਆ ਗਿਆ, ਫਿਰ ਇਹ ਤਾਂ ਤੁਹਾਨੂੰ ਵੀ ਬੁਰਾ ਲੱਗੂਗਾ, ਮੈਨੂੰ ਵੀ ਬੁਰਾ ਲੱਗੂਗਾ, ਹੈ ਨਾ। ਤਾਂ ਮੈਨੂੰ ਤਾਂ ਇਹ ਹੁੰਦਾ ਵੀ ਜੇ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ ਤਾਂ ਉਹਦੇ ਵਿੱਚ ਮੈਂ ਇੰਨਾ ਕੁ ਮਟੀਰੀਅਲ ਐਡ ਕਰਦਾ ਵੀ ਕੋਈ ਕੁਐਸਚਨ ਉਹ ਤੋਂ ਬਾਹਰ ਆਵੇ ਹੀ ਨਾ, ਇਹ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ, ਠੀਕ ਹੈ। ਤਾਂ ਕੋਈ ਗੱਲ ਨਹੀਂ, ਐਮ ਸੀ ਕਿਊ ਵੀ ਆਪਾਂ ਜਲਦੀ ਹੀ ਸੋਲਵ ਕਰਾਂਗੇ। ਬਾਕੀ ਬੁੱਕਸ ਦੇ ਰਿਲੇਟਡ I hope ਤੁਹਾਡਾ ਡਾਊਟ ਜਿਹੜਾ ਕਲੀਅਰ ਹੋ ਗਿਆ ਹੋਊਗਾ। ਪੀ ਐਸ ਈ ਬੀ ਦੀ ਬੋਰਡਸ ਨੂੰ ਹੀ ਜਿਹੜਾ ਆਪਾਂ ਨੇ ਫੋਲੋ ਕਰਨਾ ਹੈ, ਅਤੇ ਜਿਹੜੀਆਂ ਐਕਸਟਰਾ ਬੁੱਕਸ ਨੇ ਉਹਨਾਂ ਤੋਂ ਤਾਂ ਦੇਖੋ ਕਈ ਕੈਂਡੀਡੇਟਸ ਇਹ ਵੀ ਪੁੱਛਦੇ ਨੇ ਕਿ ਇਹ ਤੋਂ ਬਿਨਾਂ ਹੋਰ ਵੀ ਕੁਛ ਪੜ੍ਹੀਏ ਜਾਂ ਨਹੀਂ, ਸਫੀਸ਼ੀਐਂਟ ਹੈ ਜਾਂ ਨਹੀਂ। ਤਾਂ ਦੇਖੋ, ਸਿਲੇਬਸ ਤਾਂ ਟੈਂਥ ਤੱਕ ਦਾ ਹੀ, ਮੈਂ ਤੁਹਾਨੂੰ ਫੇਰ ਵੀ ਕੰਪੀਟੀਟਿਵ ਐਗਜ਼ਾਮ ਤੱਕ ਦੀਆਂ ਜਿਹੜੀਆਂ ਤਿਆਰੀਆਂ ਦੀਆਂ ਬੁੱਕਸ ਨੇ, ਹੈ ਨਾ, ਉਹਦੇ ਵਿੱਚੋਂ ਵੀ ਕਵਰ ਕਰਾ ਰਹੀ ਹਾਂ। ਤਾਂ ਯਾਨੀ ਕਿ ਸਫੀਸ਼ੀਐਂਟ ਹੈਗਾ, ਇਹ ਪੂਰਾ ਮਟੀਰੀਅਲ ਬਿਲਕੁਲ ਸਫੀਸ਼ੀਐਂਟ ਹੈ। ਬਾਕੀ ਜੇਕਰ ਤੁਸੀਂ ਐਕਸਟਰਾ ਕਰਨਾ ਚਾਹੁੰਦੇ ਹੋ ਤਾਂ ਉਹ ਤੁਹਾਡੀ ਤਿਆ ਤੁਹਾਡੀ ਕੋਸ਼ਿਸ਼ ਹੈ, ਠੀਕ ਹੈ, ਤੁਹਾਡੀ ਇੱਛਾ ਹੈ, ਕਿਉਂਕਿ ਵੱਧ ਕਰੇ ਦਾ ਫਾਇਦਾ ਹੈ, ਠੀਕ ਹੈ, ਘੱਟ ਕਰੇ ਦਾ ਨੁਕਸਾਨ ਹੈ, ਇਹ ਚੀਜ਼ ਤਾਂ ਹੈਗੀ ਹੈ। ਤਾਂ ਜੇ ਤੁਹਾਡੇ ਕੋਲ ਹੈਗਾ ਟਾਈਮ, ਤੁਸੀਂ ਐਕਸਟਰਾ ਪੜ੍ਹ ਸਕਦੇ ਹੋ। ਫਿਲਹਾਲ ਤਾਂ ਜਿੰਨਾ ਮੈਂ ਤੁਹਾਨੂੰ ਕਰਾ ਰਹੀ ਹਾਂ ਇੰਨਾ ਹੀ ਸਫੀਸ਼ੀਐਂਟ ਹੈ, ਠੀਕ ਹੈ। ਬਾਕੀ ਆਪਾਂ ਐਮ ਸੀ ਕਿਊ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਨੈਕਸਟ ਵੀਡੀਓ ਦੇ ਵਿੱਚ ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਸੌ ਨੰਬਰਾਂ ਦਾ ਆਪਾਂ ਸੈਂਪਲ ਪੇਪਰ ਸੋਲਵ ਕਰੀਏ। ਸੈਂਪਲ ਪੇਪਰ ਦੇ ਵਿੱਚ ਤੁਹਾਨੂੰ ਸਾਰੇ ਹੀ ਸਿਲੇਬਸ ਦੇ ਵਿੱਚੋਂ ਸੌ ਕੁਐਸਚਨ ਦੇਖਣ ਨੂੰ ਮਿਲਣਗੇ। ਇੱਕ ਤਰੀਕੇ ਦਾ ਟੈਸਟ ਹੋਏਗਾ, ਉਸ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਤੁਹਾਡੀ ਤਿਆਰੀ ਕਿੰਨੀ ਕੁ ਹੋ ਚੁੱਕੀ ਹੈ, ਕਿੰਨੇ ਕੁ ਕੁਐਸਚਨ ਤੁਹਾਡੇ ਜਿਹੜੇ ਨੇ ਉਹ ਸਹੀ ਹੋ ਰਹੇ ਨੇ, ਠੀਕ ਹੈ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਇਸ ਤੋਂ ਬਿਨਾਂ ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਜੀ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ ਇੰਸਟਾਗ੍ਰਾਮ ਦਾ, ਉੱਥੇ ਜਾ ਕੇ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਤਾਂ ਇਹ ਹੋ ਗਿਆ ਜੀ ਆਪਣਾ ਚੈਪਟਰ ਕੰਪਲੀਟ ਭਾਈ ਵੀਰ ਸਿੰਘ। ਹੁਣ ਆਪਾਂ ਨੈਕਸਟ ਚੈਪਟਰ ਕਰਾਂਗੇ ਜੀ ਪ੍ਰੋਫੈਸਰ ਪੂਰਨ ਸਿੰਘ, ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਚੈਪਟਰ ਰਹੇਗਾ। ਨੈਕਸਟ ਵੀਡੀਓ ਲੈ ਕੇ ਆਪਾਂ ਜਲਦੀ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.